ਉਹ ਕਹਿੰਦਾ ਮੋਟਰਸਾਈਕਲ ਪਰੇ ਕਰੋ ਫਟਾਫਟ। ਆਪਾਂ ਮੋਟਰਸਾਈਕਲ ਪਰੇ ਕਰਨ ਲੱਗੇ ਕਿ ਸ਼ਾਇਦ ਕਿਸੇ ਨੂੰ ਜਲਦੀ ਹੋਏਗੀ। ਉਹ ਬਾਅਦ ਚੋਂ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਆ, ਮੈਨੂੰ ਪੁਲਿਸ ਨੇ ਮਾਰ ਦੇਣਾ ਆ। ਇੰਨੇ ਚਿਰ ਨੂੰ ਭਾਜੀ ਪੁਲਿਸ ਆ ਗਈ ਆ। ਆਪਾਂ ਇਹਨੂੰ ਕਿਹਾ ਰੁਕ, ਇਹਨੇ ਐਕਸੀਲੇਟਰ ਦਿੱਤਾ, ਸਿੱਧੀ ਗੱਡੀ ਸਾਡੇ ਉੱਤੇ ਚੜਾਉਣ ਲੱਗਾ। ਮੋਟਰਸਾਈਕਲ ਇਹਨੇ ਭੰਨਤੇ ਆ। ਉਸ ਤੋਂ ਬਾਅਦ ਇੱਕ ਬੰਦਾ ਹੈ, ਉਹਦੀ ਲੱਤ ਨੂੰ ਸੱਟ ਲੱਗੀ, ਇੱਕ ਦਾ ਚੂਲਾ ਤੋੜ ਗਿਆ ਆ। ਉਸ ਤੋਂ ਬਾਅਦ ਫਿਰ ਮਗਰ ਪੁਲਿਸ ਵੀ ਇਹਦੇ ਦੌੜੀ ਆ। ਉਹਨਾਂ ਨੇ ਇੱਥੋਂ ਇੱਟ ਵੀ ਚੁੱਕੀ ਆ ਪੁਲਿਸ ਵਾਲੇ ਨੇ, ਇੱਕ ਨੇ ਸਿਵਲ ਵਿੱਚ ਹੀ ਉਹਨੇ ਇੱਟ ਵੀ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ।
ਬਟਾਲਾ ਸ਼ਹਿਰ ਦੇ ਭੀੜ ਵਾਲੇ ਇਲਾਕੇ ਸਿਨੇਮਾ ਰੋਡ ਦੇ ਵਿੱਚ ਉਸ ਵੇਲੇ ਤਰਥੱਲੀ ਮੱਚ ਗਈ, ਜਦੋਂ ਇੱਕ ਤੰਗ ਰਸਤੇ ਗਲੀ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਗੱਡੀ ਵਾੜ ਦਿੱਤੀ ਗਈ। ਕੁਝ ਲੋਕਾਂ ਦੇ ਵੱਲੋਂ ਉਸ ਦੀ ਮਦਦ ਵੀ ਕੀਤੀ ਗਈ ਕਿ ਗੱਡੀ ਇਸ ਰਸਤੇ ਵਿੱਚੋਂ ਲੰਘ ਜਾਵੇ, ਪਰ ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਿਆ ਕਿ ਇਸ ਗੱਡੀ ਦੇ ਪਿੱਛੇ ਪੁਲਿਸ ਲੱਗੀ ਹੋਈ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਵੇਂ ਹੀ ਇੱਕ ਇਸ ਗੱਡੀ ਸਵਾਰ ਵਿਅਕਤੀ ਦੇ ਵੱਲੋਂ ਤੰਗ ਗਲੀ ਦੇ ਵਿੱਚ ਆਪਣੀ ਗੱਡੀ ਪਾ ਲਈ ਜਾਂਦੀ ਆ, ਤਾਂ ਉਸ ਦੇ ਵੱਲੋਂ ਲੋਕਾਂ ਨੂੰ ਕਿਹਾ ਜਾਂਦਾ ਕਿ ਜਲਦੀ ਜਲਦੀ ਮੋਟਰਸਾਈਕਲ ਪਿੱਛੇ ਕਰ ਦਿਓ, ਸਾਈਡ ਤੇ ਕਰ ਦਿਓ, ਉਸਨੇ ਗੱਡੀ ਲੰਘਾਉਣੀ ਹੈ। ਤੇ ਬਾਅਦ ਵਿੱਚ ਉਹ ਤੇਜ਼ ਰਫ਼ਤਾਰ 'ਚ ਗੱਡੀ ਨੂੰ ਚਲਾ ਕੇ ਉਸ ਗਲੀ ਦੇ ਵਿੱਚੋਂ ਗੱਡੀ ਕੱਢਦਾ ਹੋਇਆ ਨਜ਼ਰ ਆਉਂਦਾ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਪਿੱਛੇ ਪੁਲਿਸ ਲੱਗੀ ਹੋਈ ਸੀ। ਦੱਸਦੀ ਕਿ ਇਸ ਦੌਰਾਨ ਦੋ ਲੋਕ ਗੰਭੀਰ ਜ਼ਖਮੀ ਵੀ ਹੋਏ ਨੇ ਤੇ ਕੁਝ ਦੁਕਾਨਾਂ ਦਾ ਵੀ ਵੱਡਾ ਨੁਕਸਾਨ ਹੋਇਆ ਹੈ।
ਮੈਂ ਭਾਜੀ ਅੰਦਰ ਬੈਠਾ ਸੀ ਤੇ ਨਾਲ ਮੇਰੇ ਨਾਲ ਕਸਟਮਰ ਬੈਠੇ, ਤੇ ਬਾਹਰੋਂ ਨਾ ਬੜੀ ਜ਼ੋਰ ਦੀ ਆਵਾਜ਼ ਆਈ ਹੈ ਕੋਈ ਚੀਜ਼ ਨੂੰ ਵੱਜਣ ਦੀ, ਗੱਡੀ ਵੱਜੀ। ਤੇ ਆਪਾਂ ਕਿਹਾ ਹਾਂ ਵੀ, ਉਹ ਕਹਿੰਦਾ ਮੋਟਰਸਾਈਕਲ ਪਰੇ ਕਰੋ ਫਟਾਫਟ। ਆਪਾਂ ਮੋਟਰਸਾਈਕਲ ਪਰੇ ਕਰਨ ਲੱਗੇ ਕਿ ਸ਼ਾਇਦ ਕਿਸੇ ਨੂੰ ਜਲਦੀ ਹੋਏਗੀ। ਉਹ ਬਾਅਦ ਚੋਂ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਆ, ਮੈਨੂੰ ਪੁਲਿਸ ਨੇ ਮਾਰ ਦੇਣਾ ਆ। ਤੇ ਆਪਾਂ ਜਦੋਂ ਪੁਲਿਸ ਦਾ ਨਾਮ ਆਇਆ ਤੇ ਆਪਾਂ ਥੋੜ੍ਹੇ ਜਿਹੇ ਬੰਦਾ ਜੈਮ ਜਾਂਦਾ ਨਾ ਕਿ ਕੀ ਕਰਕੇ ਆ ਜਿਹੜਾ ਪੁਲਿਸ ਮਗਰ ਲੱਗੀ ਆ। ਇੰਨੇ ਚਿਰ ਨੂੰ ਭਾਜੀ ਪੁਲਿਸ ਆ ਗਈ ਆ। ਆਪਾਂ ਇਹਨੂੰ ਕਿਹਾ ਰੁਕ, ਇਹਨੇ ਐਕਸੀਲੇਟਰ ਦਿੱਤਾ, ਸਿੱਧੀ ਗੱਡੀ ਸਾਡੇ ਉੱਤੇ ਚੜਾਉਣ ਲੱਗਾ। ਆਪਾਂ ਛਾਲਾਂ ਮਾਰ ਕੇ ਵੜ ਗਏ ਅੰਦਰ। ਤੁਹਾਨੂੰ CCTV ਕੈਮਰੇ ਦੀ ਫੋਟੋ ਵੇਖ ਲਿਓ, ਲੋਕੀ ਸਾਰੇ ਨੇ ਛਾਲਾਂ ਮਾਰੀਆਂ। ਮੋਟਰਸਾਈਕਲ ਇਹਨੇ ਭੰਨਤੇ ਆ। ਉਸ ਤੋਂ ਬਾਅਦ ਇੱਕ ਬੰਦਾ ਹੈ, ਉਹਦੀ ਲੱਤ ਨੂੰ ਸੱਟ ਲੱਗੀ, ਇੱਕ ਦਾ ਚੂਲਾ ਤੋੜ ਗਿਆ ਆ, ਤੇ ਬਾਹਰ ਇਹ ਆਟੋ ਵਾਲਾ ਜਿਹੜਾ ਆ ਉਹਨੂੰ ਥੱਲੇ ਦੇ ਗਿਆ ਆ। ਤੇ ਉਸ ਤੋਂ ਬਾਅਦ ਫਿਰ ਮਗਰ ਪੁਲਿਸ ਵੀ ਇਹਦੇ ਦੌੜੀ ਆ। ਉਹਨਾਂ ਨੇ ਇੱਥੋਂ ਇੱਟ ਵੀ ਚੁੱਕੀ ਆ ਪੁਲਿਸ ਵਾਲੇ ਨੇ, ਇੱਕ ਨੇ ਸਿਵਲ ਵਿੱਚ ਹੀ ਉਹਨੇ ਇੱਟ ਵੀ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਬੇਖੌਫ ਹੋ ਕੇ ਇੰਨੀ ਖਤਰਨਾਕ ਡਰਾਈਵਿੰਗ ਕੀਤੀ ਇਹਨੇ ਵੀ ਹਿੱਲ ਗਏ ਇੱਕ ਵਾਰੀ ਵੇਖ ਕੇ ਆਪਾਂ। ਦੁਕਾਨ ਦਾ ਬਹੁਤ ਨੁਕਸਾਨ ਇੱਕ ਹੋ ਗਿਆ, ਅੰਦਰ ਲੈਪਟਾਪ ਤੇ ਕੰਪਿਊਟਰ ਪਿਆ ਸੀ, ਉਹ ਵੀ ਥੱਲੇ ਡਿੱਗ ਗਿਆ, ਉਹਦੀ ਸਕਰੀਨ ਜਿਹੜੀ ਟੁੱਟ ਗਈ ਆ, ਉਹ ਵੀ ਮੈਂ ਤੁਹਾਨੂੰ ਵਿਖਾ ਸਕਦਾ ਆ। ਤੇ ਬਾਕੀ ਇੱਥੇ ਇੱਕ ਮੇਰਾ ਮੁਲਾਜ਼ਮ ਸੀ, ਉਹ ਬੈਠਾ ਸੀ, ਉਹ ਹੀ ਬਾਲ-ਬਾਲ ਬਚਿਆ ਆ। ਮੈਂ ਥੋੜ੍ਹਾ ਸਾਈਡ 'ਤੇ ਖਲੋਤਾ ਸੀ, ਬਾਕੀ ਉਹਨੂੰ ਸੱਟ ਲੱਗੀ ਜਿਹੜਾ ਕਸਟਮਰ ਸੀ, ਕਾਫੀ ਸੱਟ ਲੱਗੀ। ਉਹਦੇ ਪਿੱਛੋਂ ਆ ਸ਼ੀਸ਼ਾ ਵੀ ਵੱਜ ਗਿਆ ਲੱਕ ਦੇ ਵਿੱਚ ਤੇ ਉਹਦੇ ਚੂਲੇ 'ਤੇ ਵੀ ਸੱਟ ਲੱਗ ਗਈ ਆ।
ਇੱਕ ਇਹ ਜਿਹੜਾ ਰਾਹ।
ਇੱਧਰ ਭਾਜੀ ਗੱਡੀ ਕਦੀ ਨਿਕਲੀ ਨਹੀਂ, ਆਪਾਂ ਤੇ ਆਪ ਹੈਰਾਨ ਹੋ ਗਏ ਵੀ ਇਹ ਗੱਡੀ ਲੈ ਕਿਸ ਤਰ੍ਹਾਂ ਆਇਆ, ਕਿਉਂਕਿ ਇਹ ਗੱਡੀ ਵਾਸਤੇ ਰਸਤਾ ਹੀ ਨਹੀਂ ਹੈਗਾ। ਗੱਡੀ ਤੇ ਵੈਸੇ ਵੀ ਇੱਥੋਂ ਨਿਕਲ ਨਹੀਂ ਸਕਦੀ ਕੋਈ ਵੀ, ਪਰ ਇਹ ਪਤਾ ਨਹੀਂ ਕਿਸ ਤਰ੍ਹਾਂ ਗੱਡੀ ਕੱਢ ਲਿਆਇਆ। ਉਹ ਬਸ ਉਹੀ ਪੁਲਿਸ ਦਾ ਡਰ ਹੀ, ਇਹਨੂੰ ਕੋਈ ਕਾਂਡ ਕਰਕੇ ਆਇਆ ਸੀ ਤਕੜਾ, ਹੁਣ ਪਤਾ ਨਹੀਂ ਕੀ ਕਾਂਡ ਕਰਕੇ ਆਇਆ, ਲੇਕਿਨ ਇਹ ਕੋਈ ਛੋਟੀ ਮੋਟੀ ਵਾਰਦਾਤ ਨਹੀਂ ਕਰਕੇ ਆਇਆ, ਵਾਰਦਾਤ ਕੋਈ ਵੱਡੀ ਸੀ, ਜਿਹੜਾ ਇਹਨੂੰ ਇੰਨਾ ਡਰ ਸੀ ਕਿ ਇਹਨੂੰ ਇਹ ਨਹੀਂ ਪਤਾ ਲੱਗਾ ਵੀ ਅੱਗੋਂ ਕਿਸੇ ਦੀ ਜਾਨ ਵੀ ਜਾ ਸਕਦੀ ਆ।
ਰਜੇਸ਼ ਕੁਮਾਰ ਭਾਈ, ਆਟੋ ਚਲਾਉਣਾ ਭਾਈ ਮੈਂ। ਭਾਈ ਮੈਂ ਤੇ ਗੱਡੀ ਲੈ ਆਟੋ ਲੈ ਕੇ ਜਾਣਾ, ਯਕਦਮ ਅੱਗੇ ਆਟੋ ਕਰਤਾ ਮੈਂ ਆ ਚਲਾਉਣ ਡਿਆ ਜਿੱਦਾਂ, ਯਕਦਮ ਗੱਡੀ ਇੰਨਾ ਪਛਾਣ ਕਰਦਾ, ਮੈਨੂੰ ਉਡਾ ਦੇਣੇ ਉਹ ਬੰਦੇ ਨੇ। ਚਿੱਟੇ ਰੰਗ ਦੀ ਗੱਡੀ, ਟਾਇਰ ਫਟੇ ਗੱਡੀ ਦੇ।
ਕੀ ਲੱਗਦਾ ਤੁਹਾਨੂੰ, ਕੀ ਕਾਰਨ ਹੋ ਸਕਦਾ ਗੱਡੀ ਦਾ?
ਕਾਰਨ ਮੈਨੂੰ ਲੱਗਦਾ ਭਾਈ ਕਾਂਡ ਕਰਕੇ ਆਇਆ ਕੋਈ ਲੱਗਦਾ ਬੰਦਾ ਉਹ।
ਮੇਰਾ ਨਾਮ ਲਵਪ੍ਰੀਤ ਆ ਜੀ। ਇੱਧਰੋਂ ਇੱਕ ਗੱਡੀ ਆਈ ਹੈ ਚਿੱਟੇ ਕਲਰ ਦੀ ਤੇ ਉਹਨੇ ਕਿਹਾ ਮੋਟਰਸਾਈਕਲ ਸਾਈਡ ਤੇ ਕਰੋ, ਤੇ ਮੈਂ ਮੋਟਰਸਾਈਕਲ ਸਾਈਡ ਤੇ ਕਰਨ ਲੱਗਾ ਤੇ ਉਹਨੇ ਜ਼ਿਆਦਾ ਤੇਜ਼ ਲਿਆ ਕੇ ਗੱਡੀ ਤੇ ਮੇਰੀ ਲੱਤ ਤੇ ਚੜ੍ਹਾਤੀ ਸੀ, ਤੇ ਉਧਰੋਂ ਇਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਅਸੀਂ ਤੇ ਫਲੈਕਸ ਬੋਰਡ ਆਪਣੇ ਬਣਵਾਉਣ ਆਏ ਹੋਏ ਹਾਂ।
ਕਾਰਨ ਕੀ ਸੀਗਾ ਜਿਹੜੇ ਸਪੀਡ 'ਚ ਮੁੰਡਾ ਆਇਆ ਸੀ, ਕੌਣ ਸੀਗਾ?
ਉਹ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਹੈ, ਬਸ ਇਹੀ ਕਹਿ ਰਿਹਾ ਸੀ।
ਪੁਲਿਸ ਹੈਗੀ ਪਿੱਛੇ ਉਹਨਾਂ ਦੇ?
ਹਾਂਜੀ, ਹੈਗੀ ਸੀ।
ਚਸ਼ਮਦੀਦ ਲੋਕਾਂ ਨੇ ਦੱਸਿਆ ਕਿ ਜੋ ਗੱਡੀ ਚਲਾ ਰਿਹਾ ਸੀ ਉਸ ਦੇ ਵੱਲੋਂ ਖੁਦ ਰੌਲਾ ਪਾਇਆ ਗਿਆ, ਰਸਤਾ ਖਾਲੀ ਕਰ ਦਿਓ, ਰਸਤਾ ਖਾਲੀ ਕਰ ਦਿਓ, ਮੇਰੇ ਪਿੱਛੇ ਪੁਲਿਸ ਲੱਗੀ ਆ। ਉਧਰ ਇਹ ਵੀ ਦੇਖਣ ਨੂੰ ਮਿਲਿਆ ਕਿ ਉਸ ਗੱਡੀ ਦੇ ਪਿੱਛੇ ਵੀ ਕਈ ਲੋਕ ਸਨ ਜੋ ਸਿਵਲ ਵਰਦੀ 'ਚ ਸਨ। ਦੱਸਿਆ ਜਾ ਰਿਹਾ ਕਿ ਉਹ ਪੁਲਿਸ ਸੀ ਤੇ ਉਸ ਦੇ ਵੱਲੋਂ ਪਿੱਛਾ ਕੀਤਾ ਜਾ ਰਿਹਾ ਸੀ, ਪਰ ਫਿਲਹਾਲ ਇਸ ਨੌਜਵਾਨ ਦੇ ਵੱਲੋਂ ਕਿਹੜਾ ਕਾਂਡ ਕੀਤਾ ਗਿਆ ਸੀ ਇਸ ਬਾਰੇ ਪਤਾ ਨਹੀਂ ਲੱਗਿਆ। ਤੁਹਾਨੂੰ ਦੱਸਦੀ ਕਿ ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ ਤੇ ਲੋਕਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਵੀ ਲਗਾਈ ਜਾ ਰਹੀ ਹੈ। ਬਟਾਲਾ ਤੋਂ ਜਤਿੰਦਰ ਸਿੰਘ ਕੁੰਡਲ, Punjabi lok channel.